ਪਰਿਵਾਰ ਵੱਲੋਂ ਬਾਬਾ ਸਮਝ ਨਾਥ ਜੀ ਨੂੰ ਬਹੁਤ ਬਹੁਤ ਪ੍ਰਣਾਮ, ਕੋਟ ਕੋਟ ਪ੍ਰਣਾਮ ਜੀ। ਬਾਬਾ ਸਮਝ ਨਾਥ ਜੀ ਨੇ ਮੇਰੇ ਛੋਟੇ ਭਾਈ ਪ੍ਰਦੀਪ ਕੁਮਾਰ, ਜੋ ਕਿ 2 ਸਾਲ ਤੋਂ ਬਿਮਾਰ ਸੀਗਾ ਜੀ, ਪੀਜੀਆਈ ਦੇ ਵਿੱਚ ਵੀ ਡਾਕਟਰਾਂ ਨੇ ਜਵਾਬ ਦਿੱਤਾ, ਇਹਦੇ ਸਿਰ ਵਿੱਚ ਦਰਦ ਸੀਗਾ ਜੀ, ਜੋ ਕਿ ਇਹਦੇ ਦਰ ਤੇ ਆ ਕੇ ਅੱਜ ਬਿਲਕੁਲ ਠੀਕ ਹੈ ਜੀ। ਇਹਨੂੰ ਕੋਟ ਕੋਟ ਨਮਨ ਸਾਡਾ ਸਾਰਾ ਪਰਿਵਾਰ ਕਰਦਾ ਜੀ। ਸਾਡੇ ਸਿਰ ਤੇ ਬਾਬਾ ਸਮਝ ਨਾਥ ਜੀ ਇਸ ਤਰ੍ਹਾਂ ਹੱਥ ਰੱਖਣ ਜੀ, ਅਸੀਂ ਇਹਨਾਂ ਨੂੰ ਪ੍ਰਣਾਮ ਕਰਦੇ ਰਹੀਏ ਜੀ, ਇਹਨਾਂ ਨੂੰ ਯਾਦ ਕਰਦੇ ਰਹੀਏ ਜੀ। 24 ਘੰਟੇ ਸਾਡੇ ਚਰਨ, ਅਸੀਂ ਇਹਨਾਂ ਦੇ ਚਰਨਾਂ 'ਚ ਰਵਾਂਗੇ, 24 ਘੰਟੇ ਇਹਨਾਂ ਨੂੰ ਯਾਦ ਕਰਦੇ ਰਵਾਂਗੇ ਜੀ ਅਸੀਂ। ਸਾਡੇ ਵੱਲੋਂ ਬਾਬਾ ਕਾਲਾ ਜੀ ਨੂੰ, ਸਰਪੰਚ ਸਾਹਿਬ ਜੀ ਨੂੰ ਵੀ ਪ੍ਰਣਾਮ ਆ ਜੀ, ਜਿਨ੍ਹਾਂ ਨੇ ਸਾਡੇ ਬੱਚੇ ਦੇ ਸਿਰ ਤੇ ਹੱਥ ਰੱਖਿਆ ਜੀ। ਸਾਰੇ ਪਰਿਵਾਰ ਵੱਲੋਂ ਸਾਨੂੰ ਬਾਬਾ ਜੀ ਦਾ ਪ੍ਰਣਾਮ ਜੀ, ਸਮਝ ਨਾਥ ਬਾਬਾ ਜੀ ਨੂੰ ਪ੍ਰਣਾਮ, ਸਾਡੇ ਵੱਲੋਂ ਪ੍ਰਣਾਮ ਬਾਬਾ।
ਨਿਗਾਹ ਵਾਸਤੇ ਵੀ ਬੇਨਤੀ ਕਰ ਬਾਬੇ ਅੱਗੇ, ਸੱਚੇ ਪਾਤਸ਼ਾਹ।
ਜੈ ਬਾਬਾ। ਜੋ ਵੀ ਕੋਈ ਭੁੱਲ ਲੱਗੀ ਹੈ ਤੇਰੇ ਦਰਬਾਰ 'ਚੋਂ, ਤੇਰੇ 'ਚੋਂ ਕੋਈ ਅਨੇਕਾਂ ਗਲਤੀਆਂ, ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ। ਇੱਕ ਪਰਿਵਾਰ ਦੇ 6 ਬੱਚੇ ਨੇ, ਤਿੰਨ ਸਹੀ ਨੇ ਮਹਾਰਾਜ, ਤਿੰਨ ਰੱਬ ਦੀਆਂ ਦਿੱਤੀਆਂ ਖਾਣ ਤੇ ਹੋ ਗਏ। ਚਲੋ ਖਾਂਦੇ ਤਾਂ ਉਹ ਵੀ ਰੱਬ ਦੀਆਂ ਦਿੱਤੀਆਂ ਨੇ, ਪਰ ਕਹਿੰਦੇ ਜਿਵੇਂ ਜੇ ਅੱਖਾਂ ਗਈਆਂ ਜਹਾਨ ਗਿਆ ਤੇ ਦੰਦ ਗਏ ਤਾਂ ਸਵਾਦ ਗਿਆ। ਤੇ ਜਿਹਦੇ ਅੱਖਾਂ ਵੀ ਨਹੀਂ ਤਾਂ ਬਹੁਤ ਵੱਡੀ ਗੱਲ ਹੈ, ਬਹੁਤ ਪਰੇਸ਼ਾਨੀ ਹੈ ਇਸ ਚੀਜ਼ ਦੀ। ਮਹਾਰਾਜ, ਪੂਰੇ ਪਰਿਵਾਰ ਤੇ, ਬੱਚੇ ਬੱਚੇ ਤੇ ਜੋ ਅਰਦਾਸ ਦੇ ਵਿੱਚ ਸਾਕ ਸੰਬੰਧੀ ਖੜੇ ਨੇ, ਕੋਈ ਭੈਣ ਹੈ, ਭਰਾ ਹੈ, ਕੋਈ ਭਾਣਜਾ, ਭਤੀਜਾ, ਕੋਈ ਵੀ ਜਿੰਨਾ ਵੀ ਇਸ ਪਰਿਵਾਰ ਖੜਾ ਹੈ, ਮਹਾਰਾਜ, ਇਹ ਮੁਸ਼ਕਲਾਂ ਨੇ, ਇਹ ਮੁਸ਼ਕਲਾਂ ਨੇ ਜਿਹੜੀਆਂ ਇਹਨਾਂ ਨੂੰ ਦਿੱਤੀਆਂ ਨੇ, ਇਹ ਵੀ ਤੁਸੀਂ ਸਾਈਡ ਤੇ ਕਰੋ ਤੇ ਅੱਗੋਂ ਵਾਸਤੇ ਵੀ ਪਰਿਵਾਰ ਤੇ ਮਿਹਰ ਭਰੇ ਹੱਥ ਰੱਖੋ। ਇਹੋ ਜੀ ਕਦੇ ਵੀ ਔਂਚੜ ਨਾ ਆਵੇ ਮਹਾਰਾਜ, ਜਿੰਨੇ ਜੋਗੇ ਹੋਣਗੇ। ਮੈਂ ਨਹੀਂ ਕਹਿੰਦਾ ਮਹਾਰਾਜ ਵੀ ਤੇਰੇ ਦਰਬਾਰ 'ਚ ਇਹ ਕਰਨ, ਵਾਅਦਾ ਕਰਦੇ ਨੇ ਵੀ ਵਾਅਦਾ ਨਹੀਂ ਕਰ ਸਕਦੇ, ਜਿੰਨੇ ਜੋਗੇ ਹੋਣਗੇ ਕਹਿੰਦੇ ਓਨੇ ਕੁ ਤੇਰੇ ਦਰਬਾਰ ਦੀ ਇਹ ਸੇਵਾ ਕਰਦੇ ਰਹਿਣਗੇ ਤੇ ਵੱਧ ਤੋਂ ਵੱਧ ਤੈਨੂੰ ਯਾਦ ਕਰਦੇ ਰਹਿਣਗੇ। ਜੋ ਅੱਗੇ ਬੱਚੀਆਂ ਬੱਚੇ ਜਦੋਂ ਬੂਟੇ ਲਾ ਦਈਏ ਮਹਾਰਾਜ, ਉਹਨਾਂ ਨੂੰ ਫਲ ਦਿਓ, ਉਹ ਫਲ ਵਧਾਓ। ਜਦੋਂ ਤੁਸੀਂ ਫਲ ਦਿਓਗੇ ਆਪੇ ਹੀ ਤੁਹਾਨੂੰ ਯਾਦ ਕਰਨਗੇ। ਮੇਰੀ ਤਾਂ ਇਹੀ ਅਰਜ਼ ਬੇਨਤੀ ਹੈ। ਕਹਿੰਦਾ ਮੇਰੀ ਅਰਜ਼ੀ ਤੇਰੀ ਮਰਜ਼ੀ। ਮਹਾਰਾਜ, ਇਸ ਪਰਿਵਾਰ, ਗਰਗ ਪਰਿਵਾਰ ਵੱਲੋਂ, ਪੂਰੇ ਵੱਲੋਂ ਬੇਨਤੀ ਹੈ। ਬਾਕੀ ਜਿਹੜਾ ਡਾਕਟਰਾਂ ਦੇ ਪਰੇਸ਼ਾਨ ਹੋ ਰਹੇ ਨੇ, ਪ੍ਰਦੀਪ ਕੁਮਾਰ ਦਾ ਇੱਕ ਰੋਗ ਕੱਟਤਾ, ਜੋ ਸਾਡੇ ਸੁਰਿੰਦਰ ਕੁਮਾਰ ਜੀ, ਬਿੱਟੂ ਸੇਠ ਜੀ, ਪੂਰੇ ਨਾਮ ਦਾ ਪਤਾ ਨਹੀਂ, ਮੈਂ ਇਹਨਾਂ ਨੂੰ ਵੀ ਕਹਿਣਾ ਮਹਾਰਾਜ, ਇਹਨਾਂ ਨੂੰ ਵੀ ਆਪਦੇ ਚਰਨਾਂ ਨਾਲ ਜੋੜ ਕੇ ਮਿਹਰ ਭਰਿਆ, ਇਹਨਾਂ ਦੇ ਬੱਚਿਆਂ ਤੇ, ਪੂਰੇ ਪਰਿਵਾਰ ਤੇ, ਦੋਹਤੀਆਂ ਤੇ, ਇਸ ਘਰ ਦੀਆਂ ਧੀਆਂ ਨੇ ਜਿਹੜੀਆਂ, ਇਸ ਘਰ ਦੀਆਂ ਨੂੰਹਾਂ ਨੇ, ਇਸ ਘਰ ਦੀਆਂ ਪੋਤੀਆਂ, ਦੋਹਤੀਆਂ, ਪੋਤੇ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੀਂ। ਕਿਉਂ ਜੇ ਜਿੰਨਾ ਕੁ ਤੂੰ ਮਹਾਰਾਜ ਇਹਨਾਂ ਨੂੰ ਸਿਰ ਤੇ ਹੱਥ ਰੱਖੇਗਾ, ਵੱਧ ਤੋਂ ਵੱਧ ਤੇਰੇ ਦਰ ਤੇ ਆਉਣਗੇ। ਜੋ ਵੀ ਗਲਤੀਆਂ ਫਲਤੀਆਂ ਹੁੰਦੀਆਂ ਨੇ, ਚਲੋ ਪਤਾ ਨਹੀਂ ਰੱਬ ਕਿਹੜੀਆਂ ਗੱਲਾਂ ਤੇ ਰਾਜੀ ਹੈ, ਪਰ ਸਾਡੀ ਤਾਂ ਬੇਨਤੀ ਹੈ। ਧੰਨਵਾਦ।
ਕੋਈ ਗਲਤੀ ਹੋਈ ਹੈ, ਸਾਨੂੰ ਮਾਫ ਕਰਨਾ। ਠੀਕ ਹੈ ਜੀ।
ਵਧਾਈਆਂ ਦੇ ਦੇ, ਲੱਖ ਲੱਖ ਵਧਾਈਆਂ।
ਲੱਖ ਲੱਖ ਵਧਾਈਆਂ ਜੀ।
ਧੰਨਵਾਦ। ਸਾਰਿਆਂ ਨੂੰ ਵਧਾਈਆਂ ਜੀ। ਹਾਂ।